मेरा पेंटर ठक्कर संधू मेरा नाम बंजींदर कौर मेरे ਘਰ ਵਾਲੇ ਦੀ गणਵਾ ਸਾਡੀ 40 50 ਸਾਲ ਤੋਂ ਸਾਡੀ ਦੁਕਾਨ ਹੀ ਕਰਦੀਆਂ ਉਹਨਾਂ ਨੇ ਝੂਠ ਸਾਡੇ ਤੇ ਪਰਚਾ कटਵਾ ਕੇ ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ ਸਾਡੀ ਅੱਗ ਠੀਕ ਆ ਸਾਡੀ ਦੁਕਾਨ ਠੀਕ ਹੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ ਝੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ ਉਹਦਾ ਮੁੰਡਾ ਹਸਪਤਲ ਦਾਖਲ ਹੀ ਉਹਤੇ ਵੀ ਪਰਚਾ ਕਰਵਾਇਆ ਅਹੀਂ ਉਹ ਅਜਮਾਨਤ ਕਰਵਾਈ ਚਲੋ ਵਕੀਲਾ ਕੋਲ ਜਾਣਦੇ ਹੀ ਮੁੜ ਕੇ ਉਹਨਾਂ ਨੇ ਮਿਲੀ ਭੁਗਤ ਨਾਲ ਜਿਹੜੀ ਪੁਲਸਵਾ ਕਰਦੀਆਂ ਦੀ ਉਹਨਾਂ ਨੇ ਨਾਲ ਰੜ ਕੇ ਸਾਡੀ ਦੁਕਾਨ ਢਾਹ ਦਿੱਤੀ ਢਾਹ ਕੇ ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਹੀ ਕਿਲਾ ਵਾਲ ਤੋਂ ਰਿਫਰੈਂਡ ਹੈ ਹੁਣ ਉਹਨਾਂ ਨੇ ਇਹ ਵਾਲਾ ਕੰਮ ਕਰਵਾਤਾ ਵਾ ਚਲੋ ਛੱਟ ਪਤਾ ਨਹੀਂ ਹੁਣ ਡਿੱਗੇ ਆ ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ ਇਹੋ ਹੀ ਥੋੜੇ ਭੱਜੇ ਫਿਰਨ ਢੇ ਹੀ ਕੱਲੇ ਹੈਗੇ ਹੀ ਮੈਂ ਤੇ ਇਤਰਾ ਹੀ ਉਹਦੇ 4 ਮਹੀਨੇ ਹੋ ਗਏ ਸਾਨੂੰ ਵਿਹਲੇ ਬੈਠੇ ਸਾਨੂੰ ਕੁਝ ਨਹੀਂ ਦੁਕਾਨ ਦਾ ਦਿੱਤਾ ਵੀ ਨਾ ਕੁਛ ਦਿੱਤਾ ਵਾ ਤੇ ਨਾ ਦਗਾਣ ਦੇਂਦੇ ਆ ਤੇ ਇਸ ਤਰ੍ਹਾਂ ਇਹ ਗੱਲ ਫੇਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁਟੀ ਫੇਰ ਵੀ ਮੇਰੇ ਘਰ ਵਾਲੇ ਨੂੰ ਚੋੱਕੇ ਲਾ ਗੇ ਪੁਲਿਸ ਚੋੱਕੇ ਲੱਗੀ ਉਹ ਬੰਦਾ ਲੱਭ ਵੀ ਗਿਆ ਉਹ ਬੱਕ ਵੀ ਗਿਆ ਉਹਨਾਂ ਨੇ ਪੈਸੇ ਥੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ ਹਾਨੂੰ ਫੇਰ ਕੁਛ ਨਹੀਂ ਦੇਣ ਦੇ ਸਾਡੇ ਤੇ ਫੇਰ ਇਸ ਤਰ੍ਹਾਂ ਹੀ ਕਰ ਦੇ ਹੁਣ ਸੱਟ ਵੀ ਲੱਗ ਗਈ ਆ ਹੁਣ ਮੈਨੂੰ ਤਾਂ ਸ਼ੱਕ ਇਹਨਾਂ ਨੇ ਲਾਈ ਆ ਚਿੱਠੀ ਕਿਹਦੀ ਸੀ ਚਿੱਠੀ ਦੇ ਗੋੜੀ ਬਣਾੜ ਦੇ ਨਾਂ ਤੇ ਧਮਕੀ ਵਾਲਾ ਪੱਤਰ ਲਿਖਿਆ ਸੀ ਇਨਾ ਮੁੜ ਕੇ ਪੁਲਸਾਂ ਕਿਹੜੀ ਪੁਲਸ ਕਿਸੇ ਪਰਚਾ ਦਰਜ ਹੋਇਆ ਸੀ ਕਾਦੀਆਂ ਵਾਲੀ ਪੁਲਸ ਸੀ ਕਾਦੀਆਂ ਵਾਲੀ ਪੁਲਸ ਅਜੇ ਖਾਣੇ ਪੱਕ ਦਰਜਿਆ ਹਾਂਜੀ ਕਾਦੀਆਂ ਵਾਲੀ ਇਹ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਲਈ ਜਾਂ ਕਿਸੇ ਨੂੰ ਅਜੇ ਤੱਕ ਨਹੀਂ ਆਹੀ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ ਇਹ ਸਾਰੀ ਪੁਲਸ ਕੋਲ ਅਸੀਂ ਜਿੱਥੇ ਐਸਪੀ ਕੋਲ ਡੀਐਸਪੀ ਕੋਲ ਸਾਰਿਆਂ ਕੋ ਗਏ ਇਹ ਪ੍ਰਸ਼ਾਸਨ ਪੁਲਸ ਪ੍ਰਸ਼ਾਸਨ ਨੇ ਇਹ ਨਹੀਂ ਹੱਡੀ ਸੁਣੀ ਆ ਇਹ ਬਹੁਤ ਹੀ ਦੁਖੀਆਂ ਬਹੁਤ ਹੀ ਜ਼ਿਆਦਾ ਦੁਖੀਆਂ ਆ 4 ਮਹੀਨੇ ਹੋ ਗਏ ਹੁਣ ਜ਼ਿੰਦਗੀ ਮੌਤ ਦਾ ਸਵਾਲ ਆ ਈ ਹੁਣ ਤੁਹਾਡੇ ਕਰਵਾੜੇ ਦੇ ਤੁਹਾਨੂੰ ਬਲ ਮੋਹਸ ਹੁਣ ਇਹਨਾਂ ਨੂੰ ਸਿਰ ਤੇ ਸੱਟ ਲੱਗੀ ਐ ਕਿਸ ਤਰ੍ਹਾਂ ਕੋ ਪਤਾ ਲੱਗਾ ਪਤਾ ਨਹੀਂ ਲੱਗਾ ਪਰ ਮੈਨੂੰ ਇਹਨਾਂ ਤੇ ਸ਼ੱਕਵਾਦ ਕਰਨ ਵਾਲਿਆਂ ਤੇ ਸ਼ਾਕਾ ਇਹ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲ ਇਹਨਾਂ ਨੇ ਇਹਨਾਂ ਨੇ ਮਤਾਇਆ ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਜੰਨੀ ਨਹੀਂ ਸੱਟ ਸਾਡੇ ਭਰਾ ਨੂੰ ਡਿੱਗਣ ਕਰਕੇ ਡਿੱਗਣ ਕਰਕੇ ਕੋਈ ਪੀਪੀ ਨਿਵਾਦਾ ਕੋਸ਼ ਨਹੀਂ ਸਭ ਠੀਕ ਡਾਕਟਰ ਜੀ ਆਨੇ ਤੁਹਾਨੂੰ ਡਾਕਟਰ ਹੁਣ ਕਹਿੰਦੇ 1-2 ਮਹੀਨੇ ਛੇ ਵੀ ਲੱਗ ਸਕਦੇ ਆ 2 ਵੀ ਲੱਗ ਸਕਦੇ ਹੋਸ਼ ਚ ਆਉਣਗੇ ਇਹ ਫੇਰ ਪਤਾ ਲੱਗੂਗਾ ਕਿ ਇਹਦੀ ਕੋਈ ਤੁਸੀਂ ਥਾਣੇ ਤਰਖਾ ਦਿੱਤੀ ਕਿਸੇ ਹੋਂ ਦੀ ਹਾਂਜੀ ਅਸੀਂ ਸੇਖ ਮੈਂ ਥਾਣੇ ਇਧਰ ਕਰਦਾ ਹੈ ਕਿ ਦਰਖਾਸਤ ਦੇ ਕੇ ਆਏ ਹਾਂ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਨੂੰ ਇਨਸਾਫ ਦਿੱਤਾ ਜਾਏ। ਇਹ ਜੋ ਸਮੁੱਚੀ ਪੰਚਾਇਤ ਠੱਕਰ ਸੰਧੂ ਦੀ ਇਕੱਤਰ ਹੋਈ ਹੈ ਅੱਜ ਜੋ ਕਾਦੀਆਂ ਦੇ ਵਿੱਚ ਅੱਗ ਲੱਗੀ 16 ਜਨਵਰੀ ਨੂੰ 25 ਉਹਦੇ ਸਬੰਧ ਚ ਇਕੱਠੀ ਹੋਈ ਹੈ। ਉਸ ਦਿਨ ਵੀ ਅਸੀਂ ਸਵੇਰੇ ਗਏ ਸੀ ਐਸਐਚਓ ਸਾਹਿਬ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਸੀਗੇ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅਦ ਲਗਾਈ ਹੈ ਇਹਨੇ ਬਿਲਕੁਲ ਨਹੀਂ ਲਗਾਈ ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਦੀ ਭਰਦੇ ਆ ਕਿ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ ਇਸ ਰਸਤੀ ਕਦੀ ਵੀ ਨਹੀਂ ਇਹਨਾਂ ਨੇ ਕੀਤੀ ਕਦੀ ਵੀ ਸਰਾ ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੁਣ ਵੀ ਹੈਗੇ ਆ ਐਸ ਐਚਓ ਕੁਲਵਿੰਦਰ ਸਿੰਘ ਨੂੰ ਅਸੀਂ ਬਹੁਤ ਵਾਰ ਮਿਲੇ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਬਾਅਦ ਵਿੱਚ ਅਸੀਂ ਪਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੇ ਵੀ ਅੱਗੇ ਇਹ ਕਹਿਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਹੈ ਲੇਕਿਨ ਹੋਇਆ ਕੁਝ ਨਹੀਂਗਾ ਜਦੋਂ ਇਹ ਅੱਗ ਲੱਗੀ ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਧੀ ਜਵਾਈ ਨੂੰ ਵੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ ਫਿਰ ਇਹ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ ਦਬਾਅ ਜਿਸ ਦਿਨ ਅਸੀਂ ਅੱਗ ਲੱਗੀ ਆ ਸਵੇਰੇ ਉਦੋਂ ਥਾਣੇ ਗਏ 6 ਵਜੇ ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀ ਆ ਤੇ ਤੁਸੀਂ ਅਸੀਂ ਇਹ ਸਬਤ ਕਰੋ ਅਸੀਂ ਤੁਹਾਡਾ ਹਰਜਾਨਾ ਭਰਦੇ ਆ ਉਹਨੇ ਹੁੰਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਆਹ ਦੁਕਾਨ ਤੋਂ ਬਾਹਰ ਹੋਵੇ ਮੈਂ ਉਹਨੂੰ ਕਿਹਾ ਭਾਈ ਸਾਹਿਬ ਜੇ ਅੱਗ ਤੁਹਾਡੀ ਲੱਗੀ ਆ ਨੁਕਸਾਨ ਤੁਹਾਡਾ ਹੋਇਆ ਤੇ ਤੁਸੀਂ ਲਿਖਿੰਦੇ ਸਬਤ ਕਰੋਗੇ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰਦੇ ਆ ਲੇਕਿਨ ਉਹ ਇਸ ਗੱਲ ਤੇ ਮਾਦਾ ਸੀ ਕਿ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ ਉਹ ਉਸੇ ਟਾਈਮ ਭੁੱਲ ਗਏ ਲੇਕਿਨ ਇਹ ਸਾਫ ਸਾਫ ਸਾਜਸ਼ਿਆ ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਆਗਰ ਲਖਵਿੰਦਰ ਸਿੰਘ ਨੇ ਲਾਈ ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ ਹੁਣ ਵੀ ਹਸਪੀਟਲ ਦੇ ਵਿੱਚ ਆ ਕਾਦੀਆਂ ਜਾਂਦੇ ਆ ਉਹਨਾਂ ਰਸਤੇ ਵਿੱਚ ਸੱਟਾਂ ਲੱਗੀਆਂ ਪਤਾ ਨਹੀਂ ਕਿਸ ਤਰ੍ਹਾਂ ਲੱਗੀਆਂ ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਗੁਰਦਾਸਪੁਰ ਦੇ ਵਿੱਚ ਬਹੁਤ ਹੀ ਹਾਲਤ ਉਹਦੀ ਨਾਜਕ ਆ ਪਰਿਵਾਰ ਵੀ ਬਹੁਤ ਹੀ ਗਰੀਬ ਆ ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਆਂ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇਹਨਾਂ ਨੂੰ ਛਡ ਦਿੱਤੀ ਹੈ ਫਿਰ 16 1 25 ਦੀ ਰਾਤ ਹੈ ਜਦੋਂ ਉਹ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਮ ਦੇ ਬਾਅਦ ਜਿਹੜੀ ਅੱਗ ਲੱਗੀ ਨੇ ਸਾਰੇ ਹੋ ਗਿਆ ਤਕਰੀਬਨ ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਰਾਂ ਨੂੰ ਬੈਠ ਕੇ ਥਾਣੇ ਇਹ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚਿੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ ਤੇ ਫਿਰ ਜਦੋਂ ਵੀਡੀਓ ਚੈੱਕ ਕੀਤੀਆਂ ਗਈਆਂ ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ ਜਿਹੜਾ ਮਦਈ ਪਾਰਟੀ ਸੀਗੀ ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਧੀਰ ਫੜਿਆ ਨਹੀਂ ਗਿਆ ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਦੇ ਬਾਅਦ ਤੇ ਫਿਰ ਨਾ ਦੇਣ ਦੇ ਵਿੱਚ ਜਿਹੜਾ ਵਾਅਦੇ ਧੀਜ ਲਈ ਜਿਹੜੇ ਨਾਮਦ ਹੋਏ ਸੀਗੇ ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਨਹੀਂ ਮੰਨ ਜੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹ ਜੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਫੋਟੋਸ ਤੇ ਵੀਡੀਓਜ਼ ਆਉਂਦਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਮਦਈ ਨੇ ਵੀ ਆਪਣਾ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਹੈ ਕਿ ਇਹ ਜਿਹੜੀ ਅੱਗ ਲਗਾਈ ਹੈ ਇਹ ਮੇਰੇ ਨਾਲ ਝਗੜਾ ਚੱਲਦਾ ਸੀ ਮੇਰੀ ਅੱਗ ਇੰਨੀ ਲਗਾਈ ਉਸ ਨੇ ਚਾਰਜ ਕੀਤੀ ਹੈ ਕਿ ਉਹ ਵੀਡੀਓ ਕਲੇਮ ਲਖਵਿੰਦਰ ਸਿੰਘ ਦੀ ਸੀ ਬਿਲਕੁਲ ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਜੋਗ ਦਾਲਤ ਵਿੱਚ ਵੀ ਹੋ ਕੋ ਜਿਹੜੇ ਆ ਉਹ ਲਖੰਦਰ ਸਿੰਘ ਨਾਲ ਮੈਚ ਕਰਦੇ ਆ। ਬਾਕੀ ਚਿੱਟੀ ਛੋੜੋਣਾਂ ਦਾ ਕਮਾਲ ਸਾਹ। ਚਿੱਟੀ ਨਾਲ ਕੋਈ ਇਹਦਾ ਕੋਈ ਲੈਣ ਦੇ ਨਹੀਂ ਇਹ ਚ ਕੋਈ ਕਾਰਨ ਸਾਹਮਣੇ ਨਹੀਂ ਆਇਆ ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ। ਉਹਨਾਂ ਦੀ ਦੁਕਾਨ ਵੀ ਅਮੋਲ ਸਾਹਮਣੇ ਆ। ਇਹ ਡਿਪਰੈਸ਼ਨ ਕਰਕੇ ਜਿਹੜਾ ਇਹ ਕੰਮ ਹੋਇਆ ਹੈ ਬਾਕੀ ਇਹ ਅੱਗ ਨਾਲ ਉਹਦਾ ਕੋਈ ਸਬੰਧ ਨਹੀਂ ਹੈ। ਤੇ ਪਰਿਵਾਰ ਕਹਿ ਰਿਹਾ ਵੀ ਕਿੱਤੀ ਸੋਚਣ ਵਾਲਿਆਂ ਦਾ ਤੇ ਇਹ ਦੁਕਾਨਾਂ ਦਾ ਕੋਈ ਸਮਝੌਤਾ ਹੋ ਚੁੱਕਾ। ਇਹ ਮੇਰੇ ਨੋਟਿਸ ਕੋਈ ਨਹੀਂ ਆਇਆ। ਏਰੀਅਰ ਏਰੀਅਰ throti ਗਾਂ ਜਾਂ ਇਹ ਕਿਥੀ ਸੁਤੀ ਗਈ ਆ ਇਹਦੇ ਵਿੱਚ ਕੋਈ ਕਲੀਅਰ ਨਹੀਂ ਹੈ ਕੌਣ ਦੱਸੇਗਾ ਇਹ ਤਾਂ ਬੰਦਾ ਪਹਿਲਾਂ ਇਹ ਫੜ ਕੇ ਅੰਦਰ ਜਿਹੜਾ ਉਹ ਦੇਤਾ ਹੈ ਉਹ ਰੈਸਟ ਪਾਲੀ ਉਹਨਾਂ ਨੇ ਕਹਿਣਾ ਵੀ ਨੌਕਰ ਚਿੱਠੀ ਭਰਉਣ ਵਾਲਾ ਬੰਦਾ ਜਿਹੜਾ ਹੈਗਾ ਉਹ ਹੁੰਦਾ ਸੀ ਦੁਕਾਨ ਵਾਲਾ ਉਹਦੇ ਤੋਂ ਹੀ ਪਰਚਾ ਦਿੱਤਾ ਹੈ ਦੁਕਾਨ ਵਾਲਾ ਜਿਹੜਾ ਅਰੈਸਟ ਪਈ ਇਹਦੀ ਦੇਖੋ ਜੀ ਇਹ ਜੋ ਮਦਈ ਨੇ ਬਾਈ ਨੇ ਪਰਚਾ ਦਰਜ ਕਰਾਇਆ ਇਨਵੈਸਟੀਗੇਸ਼ਨ 'ਚ ਵੀ ਇਹ ਹੋਪ ਹੋ ਆਏ ਉਹਦੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਵਿਹਾਰਤੀ ਹੋਇਆ ਕੰਪਲੇਨਰ ਜਣਾ ਸਾਰਾ ਸ਼ੱਕ ਜਣਾ ਇਹਦੇ ਤੇ ਯਾਰ ਕਰ